ਕ੍ਰਿਸ਼ਨਾ ਕਲੋਨੀ ਲਾਹੌਰੀ ਗੇਟ ਪਟਿਆਲਾ ਤੋਂ ਸ਼੍ਰੀ ਰਾਮ ਨੌਮੀ ਦੇ ਮੌਕੇ ਤੇ 500 ਸਾਲ ਬਾਅਦ ਪਟਿਆਲਾ ਚ ਪਹਿਲੀ ਵਾਰ ਸ਼੍ਰੀ ਰਾਮ ਜੀ ਦੀ ਪ੍ਰਭਾਤ ਫੇਰੀਆਂ ਕੱਡੀਆਂ ਗਈਆਂ। ਮਾ ਕੀ ਨਾਮ ਹੈ? ਅਨੁਰਧਾ। ਬੜਾ ਉੱਚੀ ਬੋਲੀ। ਇਹ ਤੁਹਾਡੇ ਵੱਲੋਂ ਅੱਜ ਪ੍ਰਭਾਤ ਫੇਰੀ ਕੱਢੀ ਗਈ ਹੈ। ਇਹਦੇ ਬਾਰੇ ਥੋੜਾ ਦੱਸ ਦੋ ਜੀ। ਕਿੰਨਵੀਂ ਇਹ ਹੈ ਔਰ ਕਿੰਨੇ ਸਾਲਾਂ ਤੋਂ ਕੱਢ ਰਹੇ ਸਭ ਤੋਂ ਪਹਿਲਾਂ ਜੇ ਕਰੇ ਬੀਰ ਬਜਰੰਗੇ ਹਰ ਹਰ ਮਹਾਦੇਵ ਜੈ શ્રી RAM ਜੈ શ્રી RAM ਜੈ શ્રી RAM ਜੈ શ્રી RAM ਮੈਂ ਸਾਰੇ ਪਕਤਾਂ ਦਾ ਆਰਾਮ ਪਕਤਾਂ ਦਾ ਬਹੁਤ ਬਹੁਤ ਹੈ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ RAM ਜੀ ਦੀ ਜਿਹੜੀ RAM ਨਾਮੇ ਦੀ ਪ੍ਰਬਾਤ ਫੇਰੀ ਅਸੀਂ ਨੇ ਕੱਢੀ ਹੈ 5 ਦਿਨ ਵਸੇ ਕੱਢੀ ਹੈ ਏ ਐਕਚੁਅਲੀ ਪਟਿਆਲਾ ਦੇ ਵਿੱਚੋਂ ਕੋਈ ਵੀ ਨਹੀਂ ਕੱਢਦਾ ਇਹ ਪਟਿਆਲਾ ਦੇ ਵਿੱਚੋਂ ਫਰਸਟ ਟਾਈਮ ਕੱਢੀ ਹੈ ਤਾਂ ਫਰਸਟ ਸਟੈਪ ਬਹੁਤ ਔਖਾ ਸੀ ਸਾਡੇ ਵਾਸਤੇ ਪਰ RAM ਜੀ ਨੇ ਬਿਲਕੁਲ ਵੀ ਔਖਾ ਨਹੀਂ ਦਿੱਤੀ ਸਾਡੇ ਜਿਹੜੇ 5 ਦਿਨ ਗਏ ਹਨ ਬਹੁਤ ਹੀ ਖੁਸ਼ੀ ਹੱਸ ਕੇ RAM ਜੀ ਦੀ ਪ੍ਰਬਾਤ ਫੇਰੀਆਂ ਦਾ ਆਯੋਜਨ ਅਸੀਂ ਨੇ ਕੀਤਾ ਹੈਗਾ ਔਰ ਹੁਣ ਵੀ ਅਸੀਂ ਨੇ ਭਵੇ ਆਰਤੀ ਕੀਤੀ ਹੈ ਔਰ ਅਸੀਂ ਪਟਿਆਲੇ ਦੇ ਵਿੱਚ ਕੱਢ ਕੇ ਲੋਕਾਂ ਦੇ ਵਿੱਚ ਵੀ ਬਹੁਤ ਸਾਨੂੰ ਬਾਰੋ ਦੀ ਸਪੋਰਟ ਮਿਲਿਆ ਜਿੰਨੇ ਵੀ ਆਪਣੇ ਪਟਿਆਲੇ ਦੀ ਸੰਸਥਾਵਾਂ ਸੀ ਸਨਾਤਨ ਧਰਮ ਸਭਾ ਤੇ ਸਭ ਤੋਂ ਵੱਡੀ ਗੱਲ ਸਭ ਤੋਂ ਵੱਡੀ ਗੱਲ ਇਹ ਹੈ ਪਟਿਆਲਾ ਦੇ ਵਿੱਚ ਕਾਲੀ ਮਾਤਾ ਮੰਦਿਰ ਜਗਤ ਗੁਰੂ ਪੰਚਨੰਦ ਗਿਰੀ ਜੀ ਮਹਾਰਾਜ ਜਿਨ੍ਹਾਂ ਦੇ ਤਰਸ ਤੇ ਇਹ ਸ਼ਿਵ ਰਾਤਰੀ ਦਾ ਤਿਉਹਾਰ ਪਟਿਆਲੇ ਦੇ ਵਿੱਚ ਨਹੀਂ ਪੂਰੇ ਵਰਲਡ ਦੇ ਵਿੱਚ ਫੇਮਸ ਹੈ ਤੇ ਉਹਨਾਂ ਦੇ ਅੱਗੋਂ ਉਹਨਾਂ ਦੇ ਹੀ ਸਿਸਟਰ ਜਗਤ ਗੁਰੂ ਭਗਨੇਸ਼ਵਰੀ ਨੰਦ ਗਿਰੀ ਜੀ ਮਹਾਰਾਜ ਤੇ ਉਹਨਾਂ ਨੇ ਸਾਨੂੰ ਪਾਲਕੀ ਦੀ ਸੇਵਾ ਲਗਾਈ ਜੀ ਤੇ ਉਹਨਾਂ ਨੇ ਸਾਡਾ ਬਹੁਤ ਜ਼ਿਆਦਾ ਸਹਿਯੋਗ ਕੀਤਾ ਹੈਗਾ ਤੇ ਉਹਨਾਂ ਨੇ ਸਾਡਾ ਪਲਪਲ ਸਾਥ ਦਿੱਤਾ ਹੈ ਔਰ ਬਹਰੋ ਦੇਵੀ ਆਪਣੇ ਪਟਿਆਲੇ ਦੇ ਜਿੰਨੀਆਂ ਵੀ ਸੰਸਥਾਵਾਂ ਨੇ ਸਾਰਿਆਂ ਨੇ ਸਾਡਾ ਬਹੁਤ ਸਾਰਾ ਬਹੁਤ ਸਹੀ ਹੌਸਲਾ ਦਿੱਤਾ ਹੈਗਾ ਅਸੀਂ ਇਹ ਦਿਲਾਸਾ ਦੇਣਾ ਹੈ ਕਿ ਅਗਲੀ ਵਾਰ ਵੀ 7 ਦਿਨ ਦੇ ਪਰਬਾਤ ਦੇ ਨਹੀਂ ਆ ਕ੍ਰਿਸ਼ਨਾ ਗਲੌਨੀ ਤੋਂ ਹੀ ਕੱਢਾਂਗੇ ਇਹ ਕਿੱਥੋਂ ਸਟਾਰਟ ਹੋਈ ਹੈ ਕਿੱਥੇ ਸਮਾਪਤ ਹੋਈ ਹੈ ਇਹ ਲਾਹੌਰੀ ਗੇਟ கிருஷ்ਨਾ ਕਲੋਨੀ ਦਾ ਸਟਾਰਟ ਹੋਈ ਹੈ ਲਾਹੌਰੀ ਗੇਟ கிருஷ்ਨਾ ਕਲੋਨੀ ਸਵੇਰੇ 5:30 ਵਜੇ ਤੋਂ ਲੈ ਕੇ 7:30 ਵਜੇ ਸਮਾਪਤ ਹੁੰਦੀ ਸੀਗੀ ਇਹ ਪੰਜ ਦਿਨ ਸਾਡਾ ਸਾਰੇ ਨਾਮ ਭਗਤਾਂ ਨੇ ਬਹੁਤ ਵੱਧ ਚੜ ਕੇ ਸਹਿਯੋਗ ਕੀਤਾ ਅਯੁੱਧਿਆ ਦੇ ਵਿੱਚ 500 ਸਾਲ ਬਾਅਦ RAM LALLA ਜੀ ਇਸ ਵਾਰ ਟੈਂਟਿਚ ਨਹੀਂ ਇਸ ਵਾਰ ਆਪਣੇ ਮਹਿਲਾ ਦੇ ਵਿੱਚ ਆਪਣਾ ਜਨਮ ਦਿਨ ਮਨਾ ਰਹੇ ਹਨ ਤਾਂ ਸਾਡਾ ਇੱਕ ਭਾਵ ਜਗਿਆ ਸੀਗਾ ਕਿ ਅਸੀਂ ਵੀ RAM LALLA ਜੀ ਨੂੰ ਆਪਣੇ ਮਹੱਲੇ ਦੇ ਵਿੱਚ ਵਿਰਾਜਮਾਨ ਕਰੀਏ ਔਰ ਅਸੀਂ ਅਲੱਗ-ਅਲੱਗ ਘਰਾਂ ਦੇ ਵਿੱਚ ਜਾ ਕੇ RAM LALLA ਜੀ ਦਾ ਸਵਾਗਤ ਆਇਆ ਸਾਰੇ ਰਾਮ ਭਗਤਾਂ ਦਾ ਮੈਂ ਬਹੁਤ ਜੀਲੋਤਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਬਹੁਤ ਜ਼ਿਆਦਾ ਸਹਿਯੋਗ ਕੀਤਾ ਮੈਂ ਕੁਝ ਨਹੀਂ ਹਾਂ ਲੇਕਿਨ ਰਾਮ ਜੀ ਨੇ ਸਾਡੇ ਤੋਂ ਐਨਾ ਵੱਡਾ ਕੰਮ ਕਰਵਾ ਲਿਆ ਸੀ ਰਾਮ ਜੀ ਦਾ ਧੰਨਵਾਦ ਕਰਦੀ ਹੈ ਦੇਖੇਗਾ ਕਿਵੇਂ ਆਇਆ ਤੁਹਾਡੇ ਮਨ ਚ ਦੇਖਿਆ ਤੁਹਾਡੇ ਨਾਲ ਛੋਟੇ ਛੋਟੇ ਬੱਚੇ ਵੀ ਜੁੜੇ ਹੋਏ ਨੇ ਇਹ ਤੁਹਾਡੇ ਮਨ ਚ ਕਿੱਦਾਂ ਆਇਆ ਵੀ ਅਸੀਂ ਪ੍ਰਭਾਤ ਫੇਰੀ ਕਰਨੀ ਹੈ ਰਾਮ ਜੀ ਦੇਖੋ ਸਾਡੇ ਮੰਦੇ ਵਿੱਚ ਬਸ ਇੱਕ abhav ਜਗ੍ਹਾ ਸੀ ਵੀ ਰਾਮ ਜੀ ਦੀ ਪ੍ਰਭਾਤ ਫੇਰੀ ਕਰਨੀ ਚਾਹੀਦੀ ਹੈ ਇਸ ਲਾਬ ਬਣਦੇ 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 ਬਿਲਕੁਲ ਟੁੱਟ ਗਈ ਸੀ ਲੇਕਿਨ ਪਤਾ ਨਹੀਂ ਕਿਵੇਂ ਖੜੀ ਹੋਈ ਦੁਬਾਰਾ ਸਾਰਾ ਕੁਝ ਆਪਣੇ ਆਪ ਬਹੁਤ ਅੱਛੇ ਤਰੀਕੇ ਨਾਲ ਬਸ ਇਹ ਤਾਂ ਰਾਮ ਜੀ ਜਾਣਦੇ ਕਿਵੇਂ ਹੋਈ ਠੀਕ ਹੈ ਥੈਂਕ ਯੂ ਜੀ ਠੀਕ ਹੈ